ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਤਰੱਕੀ ਬਖਸ਼ਣ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਮਾਂ ਤੇ ਬੱਚਿਆਂ ਦੇ ਰਿਸ਼ਤੇ ਦੀ। ਥੋੜ੍ਹੀ ਜਿਹੀ ਗੱਲ ਇਹ ਜ਼ਰੂਰੀ ਹੈ, ਕਰਨੀ ਜ਼ਰੂਰੀ ਹੈ, ਪਰ ਕੂਲਰ ਚੱਲ ਰਿਹਾ ਜੀ, ਗਰਮੀ ਬਹੁਤ ਹੈ, ਹੋ ਸਕਦਾ ਵਿੱਚ ਕੂਲਰ ਦੀ ਹਵਾ ਆ ਰਹੀ ਹੋਵੇ, ਕਿਉਂਕਿ ਮੇਰੇ ਕੋਲ ਮੈਕ ਜਿਹਾ ਹੈ ਨਹੀਂ, ਮੈਂ ਲਿਆਉਂਗੀ ਜਿਹੜਾ ਗਲ ਕੋਲ ਲੱਗਦਾ। ਤੇ ਗੱਲ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ, ਮੈਂ ਕੋਸ਼ਿਸ਼ ਕਰਿਆ ਕਰੂੰਗੀ ਵੀ ਹਰ ਐਤਵਾਰ ਨੂੰ ਸ਼ਾਮ ਨੂੰ ਸੱਤ ਸਵਾ ਸੱਤ ਵਜੇ ਮੈਂ ਤੁਹਾਡੇ ਨਾਲ ਲਾਈਵ ਹੋਇਆ ਕਰੂੰਗੀ ਵੀ ਆਏ ਸੰਡੇ, ਕਿਉਂਕਿ ਜਿਹੜੇ ਬਾਹਰਲੇ ਉਹ ਕਹਿੰਦੇ ਵੀ ਤੁਸੀਂ ਵੀਕਐਂਡ 'ਤੇ ਹੋਇਆ ਕਰੋ, ਵੀ ਉਦੋਂ ਵੀ ਅਸੀਂ ਵੀ ਥੋੜ੍ਹਾ ਜਿਹਾ ਫ੍ਰੀ ਹੁੰਦੇ ਹਾਂ। ਤਾਂ ਫਿਰ ਆਪਾਂ ਇੰਡੀਆ ਦੇ ਹਿਸਾਬ ਨਾਲ ਐਤਵਾਰ ਨੂੰ ਸ਼ਾਮ ਨੂੰ ਸੱਤ ਸਵਾ ਸੱਤ ਵਜੇ ਲਾਈਵ ਹੋ ਜਾਇਆ ਕਰਾਂਗੇ, ਥੋੜ੍ਹਾ ਬਹੁਤ ਜਿੰਨਾ ਕੁ ਟਾਈਮ ਲੱਗਿਆ ਕਰੂ। ਆਪਾਂ ਗੱਲ ਕਰਦੇ ਹਾਂ ਜੀ ਮਾਂ ਅਤੇ ਬੱਚੇ ਦੇ ਰਿਸ਼ਤੇ ਦੀ ਕਹਾਣੀ, ਵੀ ਜਿਹੜੀ ਮਾਂ ਹੁੰਦੀ ਹੈ ਉਹ ਬੱਚੇ ਨੂੰ ਕਿਵੇਂ ਪਹਿਚਾਣਦੀ ਹੈ, ਕਿਵੇਂ ਹੁੰਦੀ ਹੈ। ਸਹੀ ਮਾਇਨਾਂ ਦੇ ਵਿੱਚ ਜਿੱਥੇ ਤੱਕ ਮੇਰਾ ਤਜਰਬਾ ਜੀ ਹੈ ਨਾ, ਜਿਹੜੀ ਮਾਂ ਹੁੰਦੀ ਹੈ ਉਹ ਬੱਚੇ ਦੀ ਹਰ ਇੱਕ ਛੋਟੀ ਤੋਂ ਛੋਟੀ ਗੱਲ ਨੂੰ ਪਹਿਚਾਣ ਲੈਂਦੀ ਹੈ, ਛੋਟੀ ਤੋਂ ਛੋਟੀ ਗੱਲ ਨੂੰ ਉਹ ਪਹਿਚਾਣ ਲੈਂਦੀ ਹੈ। ਮਾਂ ਸਭ ਤੋਂ ਪਹਿਲਾਂ ਮਾਂ ਨੂੰ ਪਤਾ ਲੱਗਦਾ ਵੀ ਬੱਚਾ ਬਿਮਾਰ ਹੈ ਜਾਂ ਅਪਸੈਟ ਹੈ, ਖੁਸ਼ ਹੈ ਜਾਂ ਦੁਖੀ ਹੈ, ਕਿਉਂਕਿ ਇਹ ਜਿਹੜੀ ਮਾਂ ਹੁੰਦੀ ਹੈ ਜੀ, ਇਹ ਬੱਚੇ ਦੀ ਦਿਲ ਦੀ ਧੜਕਣ ਵੀ ਸਮਝ ਲੈਂਦੀ ਹੈ ਵੀ ਬੱਚਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਸੋ ਜਿਹੜੀ ਮਾਂ ਹੁੰਦੀ ਹੈ ਨਾ, ਮਾਂ ਬੱਚਿਆਂ ਲਈ ਕੀ ਸੰਘਰਸ਼ ਕਰਦੀ ਹੈ, ਇਹ ਮੈਂ ਦੱਸਣਾ ਬੱਚਿਆਂ ਨੂੰ ਜ਼ਰੂਰੀ ਸਮਝਦੀ ਹਾਂ, ਜਿਹੜੇ ਬੱਚਿਆਂ ਨੂੰ ਨਹੀਂ ਪਤਾ ਵੀ ਸਾਡੀਆਂ ਮਾਵਾਂ ਕਿੱਦਾਂ ਸਾਡੇ ਲਈ ਕਰਦੀਆਂ, ਕਿਉਂਕਿ ਮੈਨੂੰ ਪਤਾ ਵੀ ਜੋ ਕੁਛ ਮੈਂ ਕੀਤਾ ਹਰ ਇੱਕ ਮਾਂ ਹੀ ਆਪਣੇ ਬੱਚੇ ਲਈ ਇਹ ਕੁਛ ਕਰਦੀ ਹੈ, ਕਿਉਂਕਿ ਮਾਂ ਨੂੰ ਬੱਚੇ ਸਾਰੇ ਹੀ ਪਿਆਰੇ ਹੁੰਦੇ ਆ। ਹਰ ਇੱਕ ਮਾਂ ਦਾ ਬੱਚਾ ਆਪਣੇ ਆਪ 'ਚ ਮਾਂ ਨੂੰ ਪਿਆਰਾ ਹੁੰਦਾ ਹੈ ਨਾ। ਮੈਂ ਕਹਾਂ ਮੈਨੂੰ ਮੇਰੇ ਬੱਚੇ ਪਿਆਰੇ ਆ, ਹਰ ਇੱਕ ਮਾਂ ਨੂੰ ਆਪਣੇ ਬੱਚੇ ਪਿਆਰੇ ਆ। ਸੋ ਆਪਾਂ ਉਸ ਬੇਸ 'ਤੇ ਅੱਜ ਵੀਡੀਓ ਪਾਉਣੇ ਆ ਵੀ ਮਾਂ ਦਾ ਕੀ ਰੋਲ ਹੁੰਦਾ ਬੱਚੇ ਦੀ ਲਾਈਫ 'ਚ ਅਤੇ ਕੀ ਸੰਘਰਸ਼ ਹੁੰਦੇ ਆ ਮਾਂ ਦੇ, ਹੈ ਨਾ। ਆਪਾਂ ਉਹ 'ਤੇ ਗੱਲ ਕਰਦੇ ਹਾਂ। ਪਹਿਲੀ ਗੱਲ ਤਾਂ ਗੀਤਾ ਗੀਤ ਆ ਗਿਆ ਵੀ ਕੀਰਤਨ ਕਰਦੇ ਸਮੇਂ ਵੀ ਬਾਬੇ ਕਹਿ ਦਿੰਦੇ ਆ, ਮਾਤਾ ਯਾਦ ਨਾ ਰੱਖਦੀ ਔਗਣ ਬੱਚਿਆਂ ਦੇ। ਇਹਦਾ ਮਤਲਬ ਇਹ ਹੈ ਜੀ, ਜਿਹੜੀ ਮਾਤਾ ਹੁੰਦੀ ਹੈ, ਮਾਂ ਹੁੰਦੀ ਹੈ, ਉਹ ਆਪਦੇ ਬੱਚੇ ਦੇ ਔਗਣ ਕਦੇ ਯਾਦ ਨਹੀਂ ਰੱਖਦੀ, ਕਿਉਂਕਿ ਬੱਚੇ 'ਚ ਲੱਖ ਔਗਣ ਹੋਣ। ਜਿ ਜਿੱਦਾਂ ਆਪਾਂ ਕਹਿ ਦਿੰਦੇ ਨਾ, ਕਿਸੇ ਮਾਂ ਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਵੀ ਤੇਰੇ ਦੋ ਬੱਚੇ ਆ, ਇੱਕ ਚੋਰ ਹੈ ਅਤੇ ਇੱਕ ਸਾਧ ਹੈ, ਵੀ ਤੈਨੂੰ ਕਿਹੜੇ ਦਾ ਪਿਆਰ ਆਉਂਦਾ, ਸਾਧ ਦਾ ਕਿ ਚੋਰ ਦਾ? ਤਾਂ ਮਾਂ ਨੇ ਇਹੋ ਜਵਾਬ ਦਿੱਤਾ ਸੀ ਵੀ ਮਾਂ ਕਹਿੰਦੀ ਵੀ ਭਾਈ ਮੈਂ ਮਾਂ ਹੈ, ਮੈਂ ਚੋਰ ਨੂੰ ਵੀ ਜਨਮ ਦਿੱਤਾ, ਮੈਂ ਸਾਧ ਨੂੰ ਵੀ ਜਨਮ ਦਿੱਤਾ, ਮੈਨੂੰ ਦੋਨੇ ਪਿਆਰੇ ਆ। ਮੈਨੂੰ ਚੋਰ ਦਾ ਵੀ ਓਨਾ ਆਉਂਦਾ, ਮੈਨੂੰ ਸਾਧ ਦਾ ਵੀ ਓਨਾ ਆਉਂਦਾ। ਚੋਰ ਦਾ ਮੈਨੂੰ ਉਦੋਂ ਵੱਧ ਤਾਂ ਆਉਂਦਾ ਵੀ ਜਿੱਦੇ ਫੜਿਆ ਗਿਆ ਇਹਨੂੰ ਕੁੱਟ-ਕੁੱਟ ਮਾਰ ਦੇਣਗੇ। ਕਹਿੰਦੀ ਉਹਦਾ ਮੈਨੂੰ ਸਾਧ ਦਾ ਤਾਂ ਮੈਨੂੰ ਫਿਕਰ ਨਹੀਂ ਹੈਗਾ ਵੀ ਉਹ ਸਾਧ ਆ, ਉਹਨੇ ਕੋਈ ਵਹਿਬਤ ਨਹੀਂ ਕਰਨੀ। ਚੋਰ ਦਾ ਭਾਈ ਮੈਨੂੰ ਬਾਹਲਾ ਫਿਕਰ ਆ ਵੀ ਜਿਹਨੂੰ ਕਿਸੇ ਨੇ ਮਾਰਤਾ ਮੇਰੇ ਤਾਂ ਪੁੱਤ। ਕਿਉਂਕਿ ਦੇਖੋ ਜੀ, ਮਾਂ ਐਸੀ ਚੀਜ਼ ਹੁੰਦੀ ਹੈ, ਚਾਹੇ ਉਹਦਾ ਬੱਚੇ ਨੇ ਜਿੱਡੇ ਮਰਜ਼ੀ ਪੁੱਠੇ ਕੰਮ ਕੀਤੇ ਹੋਣ, ਸਿੱਧੇ ਕੰਮ ਕੀਤੇ ਹੋਣ, ਕੁਛ ਵੀ ਹੋਵੇ, ਮਾਂ ਦਾ ਆਂਦਰਾਂ ਦਾ ਬਲੇਜ ਹੁੰਦਾ, ਉਹ ਮਾਂ ਬੱਚੇ ਨੂੰ ਪਿਆਰ ਕਰਦੀ ਆ।
ਮਾਂ ਆਪਦੇ ਬੱਚੇ ਨੂੰ ਚੰਗੇ ਰਸਤੇ ਪਾਉਣ ਦੀ ਕੋਸ਼ਿਸ਼ ਕਰਦੀ ਹੈ। ਠੀਕ ਆ, ਅੱਜ ਕੱਲ੍ਹ ਨਸ਼ਾ ਇੰਨਾ ਵੱਧ ਗਿਆ, ਐਡਾ ਕੁਛ ਕੁ ਘਟੀਆ ਲੋਕਾਂ ਨੇ ਨਸ਼ੇ ਦਾ ਜਿਹੜਾ ਦਬਦਬਾ ਬਣਾ ਤਾ ਹੈ ਨਾ ਲੋਕ। ਮੈਂ ਕਹਿੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਉਹੋ ਜਿਹੇ ਬੰਦਿਆਂ ਨੂੰ ਨਰਕਾਂ 'ਚ ਵੀ ਢੋਈ ਨਾ ਮਿਲੇ ਜਿਹੜੇ ਚਿੱਟਾ ਵੇਚਦੇ ਆ। ਮੈਂ ਗੁਰੂ ਰਾਮਦਾਸ ਅੱਗੇ ਅਰਦਾਸ ਕਰੂੰ ਵੀ ਮਾਲਕਾ ਵਾਹਿਗੁਰੂ, ਉਹ ਪੱਟੇ ਹੀ ਜਾਣ ਜਿਹੜੇ ਚਿੱਟਾ ਵੇਚ ਕੇ ਸਾਡੇ ਪੰਜਾਬ ਨੂੰ ਖਤਮ ਕਰ ਰਹੇ ਆ। ਸੋ ਮੇਰੀਆਂ ਇਹ ਬਦਦੁਆਵਾਂ ਚਿੱਟਾ ਵੇਚਣ ਵਾਲਿਆਂ ਲਈ ਆ। ਜੋ ਚਿੱਟੇ ਵੇਚਦੇ ਆ, ਮੈਂ ਕਹਿੰਦੀ ਹਾਂ ਤੁਹਾਡੀਆਂ ਵੀ ਜੜ੍ਹਾਂ ਨਾ ਲੱਗਣ, ਕਿਤੇ ਵੀ ਜੜ੍ਹਾਂ ਨਾ ਲੱਗਣ। ਜਿਹੜੇ ਤੁਸੀਂ ਹਰਾਮ ਦੀ ਕਮਾਈ 'ਤੇ ਮਹਿਲ ਖੜ੍ਹੇ ਕਰਦੇ ਹੋ ਨਾ, ਉਹ ਮਹਿਲਾਂ ਦੇ ਵਿੱਚ ਰਹਿਣਾ ਤੁਹਾਨੂੰ ਕਦੇ ਵੀ ਮਿਲੇ ਨਾ। ਜਿਹੜੇ ਤੁਸੀਂ ਮਾਵਾਂ ਦੇ ਪੁੱਤ ਬਰਬਾਦ ਕਰਤੇ ਨਾ, ਬੈਠੀਆਂ ਰੋਈ ਜਾਂਦੀਆਂ ਵੀ ਕਿਤੇ ਡਿੱਗਿਆ ਨਾ ਪਿਆ ਹੋਵੇ, ਕਿਤੇ ਉੱਥੇ ਨਾ ਡਿੱਗ ਪਏ, ਕਿਤੇ ਸੂਏ 'ਚ ਨਾ ਡਿੱਗ ਪਏ, ਬੈਠੀਆਂ ਵਿਚਾਰੀਆਂ, ਉਹਨਾਂ ਦਾ ਸਰਾਪ ਤੁਹਾਨੂੰ ਲੈ ਕੇ ਬਹਿ ਜਾਊਗਾ। ਮੈਂ ਚਿੱਟੇ ਵਾਲਿਆਂ ਨੂੰ ਇੱਕ ਚੈਲੰਜ ਕਰਦੀ ਹਾਂ ਵੀ ਤੁਸੀਂ ਨਾ ਜਿਹੜਾ ਚਿੱਟੇ ਦਾ ਕੰਮ ਤੋਰਿਆ ਪੁੱਤਾਂ ਨੂੰ ਬਰਬਾਦ ਕਰਨ ਦਾ ਹੈ ਨਾ, ਇਹ ਬਦਦੁਆਵਾਂ ਤੁਹਾਨੂੰ ਸਿੱਧੀਆਂ ਡਾਇਰੈਕਟਲੀ ਮਾਵਾਂ ਦੇ ਢਿੱਡਾਂ 'ਚੋਂ ਆਉਣਗੀਆਂ। ਕਿਉਂਕਿ ਜਦੋਂ ਇੱਕ ਚਿੱਟੇ ਨਾਲ ਰੱਜੇ ਪੁੱਤ ਦੀ ਮੌਤ ਹੁੰਦੀ ਹੈ ਨਾ, ਫਿਰ ਉਹਦੀ ਮਾਂ ਤੋਂ ਵੱਧ ਕੇ ਕੋਈ ਦੁਖੀ ਨਹੀਂ ਹੁੰਦਾ ਅਤੇ ਉਹਦੀਆਂ ਜਿਹੜੀਆਂ ਬਦਦੁਆਵਾਂ ਉਹ ਤੁਹਾਨੂੰ ਪੱਟ ਦੇਣਗੀਆਂ। ਇਹ ਮੇਰੀ ਗੱਲ ਯਾਦ ਰੱਖਿਓ। ਅਤੇ ਮੈਂ ਵੀ ਰਾਮਦਾਸ ਅੱਗੇ ਅਰਦਾਸ ਕਰਦੀ ਹਾਂ ਵੀ ਹੇ ਗੁਰੂ ਰਾਮਦਾਸ, ਜੋ ਬੰਦਾ ਚਿੱਟਾ ਵੇਚਦਾ ਮਾਲਕਾ ਤੂੰ ਉਹਨੂੰ ਐਸੀ ਸਜ਼ਾ ਦੇ, ਐਸੀ ਸਜ਼ਾ ਦੇ, ਉਹ ਚਿੱਟਾ ਵੇਚਣ ਯੋਗ ਨਹੀਂ ਰਹੇ। ਉਹ ਐਸਾ ਰੋਗ ਲੱਗੇ ਰੱਬ ਦੇ ਘਰੋਂ ਉਹਨੂੰ, ਉਹ ਮੰਜੇ 'ਚ ਹੀ ਪਿਆ ਬਿਲਕੇ, ਉਹਨੂੰ ਪਤਾ ਲੱਗੇ ਤਕਲੀਫ ਹੁੰਦੀ ਕੀ ਆ। ਕਹਿੰਦੇ ਆ ਕਿ ਅੱਗ ਕਿਸੇ ਦੇ ਘਰੇ ਲਾ ਕੇ ਅਤੇ ਸੇਕਣ ਦਾ ਬੜਾ ਨਜ਼ਾਰਾ ਆਉਂਦਾ, ਪਰ ਜਦੋਂ ਉਹ ਅੱਗ ਤੁਹਾਡੇ ਘਰੇ ਲੱਗਦੀ ਹੈ ਨਾ, ਉਦੋਂ ਨਜ਼ਾਰਾ ਨਹੀਂ ਆਉਂਦਾ, ਉਦੋਂ ਭੁੱਬਾਂ ਨਿਕਲਦੀਆਂ। ਸੋ ਮੈਂ ਤਾਂ ਕਹੂੰਗੀ ਵੀ ਚਿੱਟਾ ਵੇਚਣ ਵਾਲੇ ਤੁਹਾਡਾ ਕੱਖ ਨਾ ਰਹੇ, ਜਿਨ੍ਹਾਂ ਨੇ ਤੁਸੀਂ ਸਾਡਾ ਪੰਜਾਬ ਖਤਮ ਕਰਤਾ, ਸਾਡੀ ਪੀੜ੍ਹੀ ਖਤਮ ਕਰਤੀ, ਮੈਂ ਕਹਿੰਦੀ ਹਾਂ ਤੁਹਾਡਾ ਕੱਖ ਨਾ ਰਹੇ। ਇਹ ਮੇਰੀਆਂ ਬਦਦੁਆਵਾਂ ਤੁਹਾਡੇ ਸਾਰਿਆਂ ਲਈ ਜਿਹੜੇ ਤੁਸੀਂ ਘਟੀਆ ਕੰਮ ਕਰਦੇ ਹੋ। ਅਤੇ ਮਾਂ ਵਿਚਾਰੀ, ਅੱਜ ਕੱਲ੍ਹ ਮਾਵਾਂ ਦੇ ਜ਼ੋਰ ਲੱਗੇ ਪਏ ਆ ਵੀ ਸਾਡੇ ਚਿੱਟੇ ਤੋਂ ਪੁੱਤ ਬਚ ਰਹਿਣ, ਸਾਡੇ ਚਿੱਟੇ ਤੋਂ ਪੁੱਤ ਬਚ ਰਹਿਣ, ਪਰ ਮਾਵਾਂ ਵਿਚਾਰੀਆਂ ਕੀ ਕਰਨ, ਕਿਉਂਕਿ ਮਾਵਾਂ ਚੱਤੋ ਪੈਰ ਬੱਚੇ ਦੇ ਨਾਲ ਨਹੀਂ ਰਹਿ ਸਕਦੀਆਂ। ਬੱਚੇ ਬਾਹਰ ਅੰਦਰ ਵੀ ਜਾਂਦੇ ਆ ਹੈ ਨਾ, ਉੱਥੇ ਜਾ ਕੇ ਕੁਛ ਨਾ ਕੁਛ ਕਰ ਲੈਂਦੇ ਆ। ਸੋ ਹੇ ਗੁਰੂ ਰਾਮਦਾਸ, ਮੇਰੀ ਅਰਦਾਸ ਆ ਤੇਰੇ ਚਰਨਾਂ 'ਚ ਵੀ ਜਿਹੜੇ ਬੱਚੇ ਗਲਤ ਰਸਤਿਆਂ 'ਚ ਪੈ ਰਹੇ ਆ, ਪਰਮਾਤਮਾ ਉਹਨਾਂ ਨੂੰ ਮੱਤ ਬਖਸ਼ੀ। ਉਹ ਮਾਵਾਂ ਨੂੰ ਕਿੰਨੀ ਤਕਲੀਫ ਆਉਂਦੀ ਹੈ ਜਿਹੜੀਆਂ ਮਾਵਾਂ ਨੇ ਆਪਦੀਆਂ ਮੂੰਹਾਂ 'ਚੋਂ ਕੱਢ ਕੱਢ ਬੁਰਕੀਆਂ ਜਵਾਕ ਪਾਲੇ ਆ ਅਤੇ ਅੱਜ ਮੌਤ ਦੇ ਮੂੰਹ 'ਚ ਜਾ ਰਹੇ ਆ। ਉਹ ਮਾਵਾਂ ਕੀ ਕਰਨ, ਕਿੱਧਰ ਜਾਣ? ਪਤਾ ਬੱਚਿਓ, ਮੇਰੀ ਅਪੀਲ ਆ ਤੁਹਾਨੂੰ, ਜਿਹੜੇ ਤੁਸੀਂ ਗਲਤੀਆਂ ਕਰਦੇ ਹੋ, ਗਲਤ ਰਸਤੇ ਪੈ ਰਹੇ ਹੋ, ਪਲੀਜ਼ ਮੇਰੀ ਰਿਕੁਐਸਟ ਹੈ, ਮੈਂ ਵੀ ਇੱਕ ਮਾਂ ਹੈ, ਮੇਰੇ ਵੀ ਦੋ ਬੱਚੇ ਆ। ਮੇਰੇ ਰਾਹੀਂ ਸਾਰੀਆਂ ਮਾਵਾਂ ਦੀ ਇਹੋ ਹੀ ਅਰਦਾਸ ਅਤੇ ਇਹੀ ਗੱਲ ਹੈ, ਤੁਸੀਂ ਸਾਰੇ ਬੱਚੇ ਸਮਝ ਲਓ, ਮਾਵਾਂ ਆਪਣੇ ਬੱਚਿਆਂ ਨੂੰ ਹਮੇਸ਼ਾ ਖੁਸ਼ ਅਤੇ ਤੰਦਰੁਸਤ ਦੇਖਣੀਆਂ ਚਾਹੁੰਦੀਆਂ। ਬਚਪਨ 'ਚ ਉਹ ਚੂਰੀਆਂ ਕੁੱਟ-ਕੁੱਟ ਖਵਾਉਂਦੀਆਂ ਤੁਹਾਨੂੰ, ਮਾੜੇ ਜਿਹੇ ਵੱਡੇ ਹੁੰਦੇ ਹੋ ਤਾਂ ਤੁਹਾਨੂੰ ਪੰਜੀਰੀਆਂ ਰਲਾ ਰਲਾ ਦਿੰਦੀਆਂ ਵੀ ਸਾਡਾ ਪੁੱਤ ਸੋਹਣਾ ਜਵਾਨ ਹੋਵੇ, ਹੈ ਨਾ। ਪਰ ਤੁਸੀਂ ਕੀ ਕਰ ਰਹੇ ਹੋ? ਤੁਸੀਂ ਲੋਕਾਂ ਵਾਂਗਰ ਲੱਗ ਕੇ ਆਪਣੀਆਂ ਲਾਈਫਾਂ ਬਰਬਾਦ ਕਰ ਰਹੇ ਹੋ। ਪਲੀਜ਼ ਜਿਹੜੇ ਤੁਹਾਨੂੰ ਗਲਤ ਰਾਹਾਂ 'ਤੇ ਪਾਉਂਦੇ, ਇਹੋ ਜਿਹੇ ਫਰੈਂਡਾਂ ਨੂੰ ਤਿਆਗ ਦਿਓ, ਗੋਲੀ ਮਾਰੋ ਇਹੋ ਜਿਹੇ ਯਾਰ ਦੇ। ਗਾਣਿਆਂ ਵਿੱਚ ਵੀ ਕਿਹਾ ਵੀ ਗੋਲੀ ਮਾਰੋ ਐਸੇ ਬਣਾਉਟੀ ਯਾਰ ਦੇ। ਇਹੋ ਜਿਹੇ ਯਾਰਾਂ ਦੇ ਗੋਲੀ ਮਾਰੋ ਜਿਹੜੇ ਤੁਹਾਨੂੰ ਗਲਤ ਧੰਦਿਆਂ 'ਚ ਪਾਉਂਦੇ ਆ, ਗਲਤ ਰਿਸ਼ਤਿਆਂ 'ਚ ਪਾਉਂਦੇ ਆ, ਗਲਤ ਸੋਥੋਂ ਕੰਮ ਕਰਾਉਂਦੇ ਆ। ਮੈਂ ਕਹਿੰਦੀ ਹਾਂ ਗੋਲੀ ਮਾਰੋ। ਜੇ ਤੁਸੀਂ ਆਪਣੀਆਂ ਮਾਵਾਂ ਨੂੰ ਪਿਆਰ ਕਰਦੇ ਹੋ ਨਾ, ਤਾਂ ਮਾਵਾਂ ਦੀ ਥੋੜ੍ਹੀ ਜਿਹੀ ਗੱਲ ਸੁਣ ਲਓ, ਚਿੱਟੇ ਤੋਂ ਦੂਰ ਹੋ ਜਾਓ, ਮਾੜੀ ਸੰਗਤ ਤੋਂ ਦੂਰ ਹੋ ਜਾਓ। ਪਲੀਜ਼ ਮੇਰੀ ਰਿਕੁਐਸਟ ਹੈ, ਇਹ ਚੀਜ਼ਾਂ ਦੇਖ ਵੀ ਰਹੀਆਂ ਸੁਣ ਵੀ ਰਹੀ ਹਾਂ, ਅੱਖੀਂ ਘਰ ਉੱਜੜਦੇ ਵੀ ਦੇਖ ਰਹੀ ਹਾਂ, ਤਾਂ ਕਰਕੇ ਦੁੱਖ ਆਇਆ। ਮੈਂ ਅਪੀਲ ਕਰਦੀ ਹਾਂ, ਸਾਰੇ ਬੱਚਿਆਂ ਨੂੰ ਅਪੀਲ ਕਰਦੀ ਹਾਂ ਵੀ ਬੱਚਿਓ, ਤੁਹਾਡਾ ਭਵਿੱਖ ਤੁਹਾਡਾ ਆਉਣ ਵਾਲਾ ਤੁਹਾਡੇ ਸਾਹਮਣੇ ਆ। ਪਲੀਜ਼ ਮੇਰੀ ਰਿਕੁਐਸਟ ਹੈ, ਪੰਜਾਬ ਨੂੰ ਖਤਮ ਨਾ ਕਰੋ, ਚਿੱਟੇ ਨੇ ਪੰਜਾਬ ਨੂੰ ਖਾ ਜਾਣਾ। ਆਪਣੇ ਪੰਜਾਬ ਨੂੰ ਪਹਿਲਾ ਨੰਬਰ ਮਿਲਿਆ ਹੋਇਆ ਸਾਰੇ ਕਿਤੇ ਮੁਲਕਾਂ ਤੋਂ, ਪਲੀਜ਼ ਪੰਜਾਬ ਨੂੰ ਖਤਮ ਨਾ ਕਰੋ। ਮੇਰੀ ਰਿਕੁਐਸਟ ਹੈ ਤੁਹਾਡੇ ਅੱਗੇ ਬੱਚਿਓ, ਥੋੜ੍ਹਾ ਜਿਹਾ ਜੇ ਮੇਰੀ ਇੱਜ਼ਤ ਕਰਦੇ ਹੋ, ਪਲੀਜ਼ ਮੇਰੀ ਗੱਲ 'ਤੇ ਪੂਰੀ ਗੌਰ ਕਰਿਓ ਵੀ ਨਸ਼ਿਆਂ ਤੋਂ ਦੂਰ ਹੋ ਜਾਓ, ਮਾੜੇ ਦੋਸਤਾਂ ਤੋਂ ਦੂਰ ਹੋ ਜਾਓ, ਆਪਣੀ ਫੈਮਿਲੀ ਨੂੰ, ਆਪਣੇ ਮਾਂ ਬਾਪ ਨੂੰ ਪਿਆਰ ਕਰੋ ਪਲੀਜ਼। ਉਹ ਤੁਹਾਡੇ ਆਸਰੇ ਜਿਉਂਦੇ ਨੇ, ਹੈ ਨਾ, ਤੁਹਾਡੀਆਂ ਖੁਸ਼ੀਆਂ ਮੰਗਦੇ ਆ ਵਿਚਾਰੇ, ਹੈ ਨਾ, ਬਹੁਤ ਕੁਛ ਕਰਦੇ ਆ, ਰੋਂਦੇ ਆ। ਜਦੋਂ ਤੁਸੀਂ ਗਲਤ ਕੰਮ ਕਰਦੇ ਹੋ, ਤੁਹਾਡੇ ਮਾਂ ਬਾਪ ਰੋਂਦੇ ਆ। ਪਲੀਜ਼ ਇਹਨਾਂ ਗੱਲਾਂ 'ਤੇ ਜ਼ਰੂਰ ਧਿਆਨ ਦਿਓ ਵੀ ਆਪਣੇ ਮਾਂ ਬਾਪ ਨੂੰ ਰਵਾ ਕੇ ਕੋਈ ਵੀ ਬੱਚਾ ਸੁੱਖ ਨਹੀਂ ਪਾ ਸਕਦਾ, ਹੈ ਨਾ। ਮੈਂ ਕਹਿੰਦੀ ਹਾਂ ਬੰਦੇ ਕੋਲੇ ਪ੍ਰੋਪਰਟੀ ਘੱਟ ਹੋਵੇ, ਬੰਦਾ ਚਾਹੇ ਗਰੀਬ ਹੋਵੇ, ਪਰ ਉਹਦੀ ਔਲਾਦ ਉਹਦੇ ਆਖੇ ਲੱਗਦੀ ਹੋਵੇ। ਕੀ ਪ੍ਰੋਪਰਟੀਆਂ ਦਾ ਲੈਣਾ ਜਿੱਥੇ ਤੁਹਾਡੀ ਔਲਾਦ ਹੀ ਤੁਹਾਡੇ ਕਬਜ਼ੇ 'ਚ ਨਹੀਂ, ਉਹ ਪ੍ਰੋਪਰਟੀਆਂ ਤੋਂ ਵੀ ਕੀ ਕਰਾਉਂਗੇ? ਜਿਹੜੀ ਔਲਾਦ ਨੇ ਉਹ ਪ੍ਰੋਪਰਟੀ ਖਰਾਬ ਹੀ ਕਰ ਦੇਣੀ ਹੈ ਨਾ। ਸੋ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਬੱਚਿਓ ਵੀ ਜਿਹੜੀ ਮਾਂ ਹੁੰਦੀ ਹੈ ਨਾ, ਇਹ ਮਾਂ ਨੇ ਤੁਹਾਨੂੰ ਬਹੁਤ ਮੁਸ਼ਕਲਾਂ 'ਚੋਂ ਪਾਲਿਆ ਹੁੰਦਾ, ਬਹੁਤ ਤਕਲੀਫਾਂ ਝੱਲੀਆਂ ਹੁੰਦੀਆਂ। ਕਈ ਵਾਰੀ ਮਾਂ ਨੂੰ ਕਿਸੇ ਚੀਜ਼ ਨਾਲ ਮਾਂ ਨੂੰ ਵੀ ਜੀਅ ਕਰਦਾ ਹੁੰਦਾ, ਪਰ ਮਾਂ ਨੂੰ ਪਤਾ ਹੁੰਦਾ ਵੀ ਉਹ ਚੀਜ਼ ਥੋੜ੍ਹੀ ਹੈ ਅਤੇ ਬੱਚੇ ਖਾ ਕੇ ਬਹੁਤ ਖੁਸ਼ ਆ। ਉੱਥੇ ਮਾਂ ਗੱਪ ਮਾਰ ਦਿੰਦੀ ਹੈ, ਮੈਨੂੰ ਇਹ ਚੀਜ਼ ਸਵਾਦ ਨਹੀਂ ਲੱਗਦੀ, ਮੈਨੂੰ ਤਾਂ ਵਧੀਆ ਨਹੀਂ ਲੱਗਦੀ, ਤੁਸੀਂ ਖਾ ਲਓ ਬੱਚਿਓ, ਮੈਂ ਨਹੀਂ ਖਾਣੀ। ਐਕਚੁਅਲੀ ਬੱਚਿਓ, ਦਿਲ ਮਾਂ ਦਾ ਵੀ ਕਰਦਾ ਹੁੰਦਾ ਉਹ ਚੀਜ਼ ਖਾਣ ਨੂੰ, ਪਰ ਉਹਦੇ ਦਿਲ 'ਚ ਪਤਾ ਕੀ ਮਮਤਾ ਜਾਗ ਪੈਂਦੀ ਹੈ, ਉਹਨੂੰ ਲੱਗਦਾ ਵੀ ਮੇਰੇ ਬੱਚੇ ਰੱਜ ਕੇ ਖਾ ਲੈਣ, ਉਹਨਾਂ ਦਾ ਜੀਅ ਆ, ਉਹ ਆਪਦੇ ਮਨ ਮਾਰ ਜਾਂਦੀ ਹੈ। ਸੋ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ ਵੀ ਮਾਵਾਂ ਨੇ ਬਹੁਤ ਕੁਛ ਮਾਰ ਕੇ ਤੁਹਾਨੂੰ ਇੱਥੋਂ ਤੱਕ ਲਿਆਂਦਾ ਹੁੰਦਾ। ਕਈ ਵਾਰੀ ਉਹਨਾਂ ਦੇ ਕੱਪੜਿਆਂ 'ਤੇ ਸ਼ੌਂਕ ਹੁੰਦਾ ਅਤੇ ਉਹ ਮੁੱਕਰ ਜਾਂਦੀਆਂ ਵਿਚਾਰੀਆਂ। ਜਦੋਂ ਘਰੇ ਕਿਹਾ ਜਾਂਦਾ ਵੀ ਤੂੰ ਆਹ ਚੀਜ਼ ਲੈ, ਨਾ ਮੇਰਾ ਤਾਂ ਜੀਅ ਨਹੀਂ ਕਰਦਾ, ਤੂੰ ਆਹ ਲੈ, ਨਾ ਮੈਂ ਤਾਂ ਲੈਣੀ ਨਹੀਂ, ਮੇਰਾ ਤਾਂ ਜੀਅ ਨਹੀਂ ਕਰਦਾ। ਜੀਅ ਤਾਂ ਪੁੱਤ ਸਾਰਿਆਂ ਦਾ ਹੀ ਕਰਦਾ ਹੁੰਦਾ, ਪਰ ਉਹ ਵਿਚਾਰੀਆਂ ਦੇ ਨਾ ਦਿਲ 'ਚ ਇੱਕ ਮਮਤਾ ਬੜੀ ਹੁੰਦੀ, ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਬੱਚਿਆਂ ਲਈ ਸਾਰਾ ਕੁਛ ਹੋਵੇ, ਕਿਉਂਕਿ ਜੋ ਮੈਂ ਸੰਘਰਸ਼ ਕੀਤੇ ਬੱਚਿਆਂ ਲਈ, ਮੈਨੂੰ ਲੱਗਦਾ ਸਾਰੀਆਂ ਮਾਵਾਂ ਹੀ ਕਰਦੀਆਂ। ਮੇਰੀ ਵੀ ਇਹ ਇੱਛਾ ਹੁੰਦੀ ਵੀ ਚਾਹੇ ਮੈਂ ਖੇਤਾਂ ਦੇ ਵਿੱਚ ਨਰਮਾ ਚੁਗਾਂ, ਚਾਹੇ ਕਣਕਾਂ ਵੱਢਾਂ, ਚਾਹੇ ਮੈਂ ਪਸ਼ੂ ਰੱਖਾਂ, ਉਹਨਾਂ ਦਾ ਦੁੱਧ ਪਾਵਾਂ, ਪਰ ਯਾਰ ਮੇਰੇ ਬੱਚੇ ਵਧੀਆ ਯੂਨੀਫਾਰਮ ਪਾ ਕੇ ਚੰਗੇ ਸਕੂਲਾਂ 'ਚ ਪੜ੍ਹਨ। ਸੋ ਇਹ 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 ਚੀਜ਼ਾਂ ਮੈਂ ਕੀਤੀਆਂ ਵੀ ਮੈਂ ਜਿੰਨੀ ਮਰਜ਼ੀ ਮਿਹਨਤ ਕੀਤੀ ਹੈ, ਪਰ ਮੈਂ ਬੱਚਿਆਂ ਨੂੰ ਚੰਗੇ ਸਕੂਲਾਂ ਦੇ ਵਿੱਚ ਪੜ੍ਹਾ ਕੇ ਐਜੂਕੇਸ਼ਨ ਦਿੱਤੀ ਹੈ। ਸੋ ਮੈਨੂੰ ਪ੍ਰਾਊਡ ਆ ਬੱਚਿਆਂ 'ਤੇ ਵੀ ਮੇਰੇ ਬੱਚੇ ਅੱਛੇ ਸਕੂਲਾਂ 'ਚ ਪੜ੍ਹੇ ਆ ਅਤੇ ਉਹਨਾਂ ਨੇ ਕਦਰ ਵੀ ਕੀਤੀ ਹੈ ਮੇਰੀ। ਸੋ ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਔਲਾਦ ਸਭ ਦੀ ਚੱਜ ਦੀ ਹੋਵੇ, ਪਰ ਭਾਵੇਂ ਉਹਨਾਂ ਨੂੰ ਪ੍ਰਾਪਰਟੀ ਘੱਟ ਦੇ ਦੇ ਵਾਹਿਗੁਰੂ, ਕਮਾਈਆਂ ਘੱਟ ਦੇ ਦੇ, ਪਰ ਔਲਾਦ ਚੰਗੀ ਦੇ ਦੀ ਵਾਹਿਗੁਰੂ। ਵਿਦਆਊਟ ਔਲਾਦ ਮਾਂ ਬਾਪ ਦੀ ਕੋਈ ਜ਼ਿੰਦਗੀ ਨਹੀਂ, ਕੋਈ ਜਿਉਣ ਨਹੀਂ ਉਸ ਮਾਂ ਬਾਪ ਦਾ, ਜਿੱਥੇ ਬੱਚੇ ਬੱਚੇ ਉੱਤੋਂ ਦੀ ਹੋਣ, ਤੰਗ ਕਰਦੇ ਹੋਣ ਅਤੇ ਮਾਂ ਬਾਪ ਦੀ ਕਦਰ ਨਾ ਕਰਦੇ ਹੋਣ। ਉੱਥੇ ਮੈਂ ਕਹਿੰਦੀ ਹਾਂ ਉਹ ਮਾਂ ਪਿਓ ਵਿਚਾਰਾ ਜਿਉਂਦੇ ਹੀ ਮਰਿਆ ਹੁੰਦਾ, ਜਿਨ੍ਹਾਂ ਨੇ ਉਹਨਾਂ ਲਈ ਸਾਰਾ ਸੰਘਰਸ਼ ਕੀਤਾ ਹੁੰਦਾ, ਅਤੇ ਐਂਡ 'ਤੇ ਆ ਕੇ ਉਹਨਾਂ ਨੂੰ ਕਮਲੇ ਬੌਲੇ ਕਹਿ ਦਿੱਤਾ ਜਾਂਦਾ ਵੀ ਤੁਹਾਨੂੰ ਅਕਲ ਨਹੀਂ, ਤੁਸੀਂ ਕੀਤਾ ਕੀ ਹੈ, ਤੁਸੀਂ ਕੀ ਹੋ। ਤੁਹਾਨੂੰ ਨਹੀਂ ਪਤਾ ਹੁੰਦਾ ਵੀਰੇ ਵੀ ਤੁਹਾਡੇ ਮਾਪਿਆਂ ਨੇ ਤੁਹਾਡੇ ਲਈ ਕੀ ਕੁਛ ਕੀਤਾ ਹੁੰਦਾ, ਕੀ ਸੰਘਰਸ਼ ਕੀਤੇ ਹੁੰਦੇ ਆ, ਪਰ ਫਿਰ ਵੀ ਤੁਹਾਡੇ ਮਾਪਿਆਂ ਦੇ ਸੁਪਨੇ ਹੁੰਦੇ ਵੀ ਸਾਡੇ ਬੱਚੇ ਇੱਕ ਅੱਛੀ ਜ਼ਿੰਦਗੀ ਜਿਉਣ, ਅਤੇ ਐਂਡ 'ਤੇ ਆ ਕੇ ਤੁਸੀਂ ਕਾਹਤੋਂ ਫਿਰ ਮਾਪਿਆਂ ਤੋਂ ਨਜ਼ਰਾਂ ਫੇਰ ਜਾਂਦੇ ਹੋ? ਤੁਹਾਡਾ ਵੀ ਫਰਜ਼ ਬਣਦਾ ਆਪਣੇ ਮਾਂ ਬਾਪ ਨੂੰ ਚੰਗੀ ਜ਼ਿੰਦਗੀ, ਤੁਹਾਡੇ ਲਈ ਉਹਨਾਂ ਨੇ ਸੰਘਰਸ਼ ਕੀਤਾ ਹੁੰਦਾ, ਤੁਸੀਂ ਵੀ ਉਹਨਾਂ ਨੂੰ ਕੋਈ ਜ਼ਿੰਦਗੀ ਦਿਖਾਓ, ਉਹ ਵੀ ਮਾਣ ਮਹਿਸੂਸ ਕਰਨ ਵੀ ਅਸੀਂ ਆਪਦੇ ਬੱਚਿਆਂ ਲਈ ਇੰਨਾ ਕੁਛ ਕੀਤਾ ਸੀ ਕਿ ਸਾਡੇ ਬੱਚੇ ਨੇ ਅੱਜ ਸਾਨੂੰ ਸੁਰਗ ਦਿਖਾਇਆ।
ਤੁਹਾਨੂੰ ਮੈਂ ਗੱਲ ਦੱਸਦੀ ਹਾਂ ਉਦਾਹਰਨ ਦੀ। ਮਾਂ ਐਸੀ ਚੀਜ਼ ਹੁੰਦੀ ਹੈ, ਤੁਸੀਂ ਮਾਂ ਦਾ ਮੁੱਲ ਕਦੇ ਮੋੜ ਨਹੀਂ ਸਕਦੇ। ਜੋ ਮਾਂ ਨੂੰ ਮਾਂ ਤੋਂ ਬੇਮੁਖ ਹੋ ਜਾਂਦਾ ਨਾ, ਉਹਨਾਂ ਦਾ ਕੁਛ ਨਹੀਂ ਬਣਦਾ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਣੀ ਹੈ। ਇੱਕ ਮਤਲਬ ਸੁਣੀ ਹੈ ਮੈਂ ਵੀ ਆਪਦੇ ਦਾਦੇ ਦਾਦੀਆਂ ਤੋਂ, ਹੋਣੀ ਹੁੰਦੀ ਆ ਹੋਣੀ, ਹੋਣੀ ਜਿਹਨੂੰ ਮੌਤ ਕਹਿੰਦੇ ਆ। ਹੋਣੀ ਬਹੁਤ ਮਤਲਬ ਬਹੁਤ ਸੋਹਣੇ ਸੁੰਦਰ ਰੂਪ 'ਚ ਆ ਜਾਂਦੀ ਹੈ, ਇੱਕ ਜਨਾਨੀ ਬਣ ਜਾਂਦੀ ਹੈ ਬਹੁਤ ਸੋਹਣੀ ਸੁੰਦਰ, ਅਤੇ ਉਹਦਾ ਮੁਕਾਬਲਾ ਹੋ ਜਾਂਦਾ ਕਿਸੇ ਮਾਂ ਨਾਲ। ਉਹ ਹੋਣੀ ਮਾਂ ਨੂੰ ਕਹਿੰਦੀ ਕਿ ਤੂੰ ਬੱਚਿਆਂ ਲਈ ਸੌ ਸੌ ਕੁਛ ਕਰਦੀ ਆ, ਕਿ ਬੱਚੇ ਤੇਰੇ ਲਈ ਕੁਛ ਨਹੀਂ ਕਰਦੇ, ਤੂੰ ਇੰਨਾ ਪਿਆਰ ਨਾ ਪਾ। ਮਾਂ ਕਹਿੰਦੀ ਵੀ ਸਾਡੀ ਮਮਤਾ ਇਹੋ ਜਿਹੀ ਹੁੰਦੀ ਹੈ, ਸਾਡੀ ਮਮਤਾ ਹੀ ਇਹੋ ਜਿਹੀ ਹੁੰਦੀ ਹੈ ਵੀ ਸਾਡੇ ਬੱਚੇ ਚਾਹੇ ਜਿੰਨੇ ਮਰਜ਼ੀ ਮਾੜੇ ਹੋਣ, ਪਰ ਸਾਡੀ ਮਮਤਾ ਉਹਨਾਂ ਲਈ ਉਨੀ ਹੀ ਰਹਿੰਦੀ ਹੈ। ਤਾਂ ਹੋਣੀ ਕਹਿੰਦੀ ਲੱਗ ਜੂ ਪਤਾ। ਉਹ ਕਹਿੰਦੀ ਹੋਣੀ ਉਹ ਮਾਤਾ ਨੂੰ ਕਹਿੰਦੀ ਤੂੰ ਜਿਉਣੀ ਕਿਹਦੇ ਲਈ ਆ? ਕਹਿੰਦੀ ਮੈਂ ਆਪਦੇ ਪੁੱਤ ਲਈ ਜਿਉਣੀ ਆ, ਮੇਰੇ ਇੱਕੋ ਪੁੱਤ ਆ, ਉਹਦੇ ਲਈ ਜਿਉਣੀ ਆ, ਅਤੇ ਆਪਦੇ ਪੁੱਤ ਲਈ ਮੈਂ ਬਹੁਤ ਖੁਸ਼ ਹਾਂ। ਕਹਿੰਦੀ ਹੋ ਸਕਦਾ ਉਹ ਪੁੱਤ ਤੈਨੂੰ ਪਿਆਰ ਨਾ ਕਰੇ। ਕਹਿੰਦੀ ਚਾਹੇ ਪਿਆਰ ਨਾ ਕਰੇ, ਮੇਰਾ ਪੁੱਤ ਮੈਨੂੰ ਪਿਆਰ ਨਾ ਕਰੇ, ਮੈਨੂੰ ਫਰਕ ਨਹੀਂ ਪੈਂਦਾ, ਪਰ ਮੈਂ ਉਹਦੀ ਮਾਂ ਹਾਂ, ਮੈਂ ਉਹਨੂੰ ਪਿਆਰ ਕਰਦੀ ਹਾਂ। ਹੋਣੀ ਕਹਿੰਦੀ ਲੱਗ ਜੂ ਪਤਾ ਤੂੰ ਕਿੰਨਾ ਕੁ ਪਿਆਰ ਕਰਦੀ ਆ। ਉਹ ਕਹਿੰਦੀ ਵੀ ਤੂੰ ਮੇਰੀ ਮਮਤਾ 'ਤੇ ਸ਼ੱਕ ਨਾ ਕਰੀ। ਮਾਂ ਦੀ ਮਮਤਾ 'ਤੇ ਕਿਹਾ ਵੀ ਸ਼ੱਕ ਨਾ ਕਰੋ। ਸੱਚੀ ਗੱਲ ਆ ਇਹ, ਬੱਚੇ ਲਈ ਮਾਂ ਮਰਨ ਨੂੰ ਵੀ ਤਿਆਰ ਹੋ ਜਾਂਦੀ ਹੈ। ਇਹ ਗੱਲ ਵੀਰੇ ਹੰਡਰਡ ਪਰਸੈਂਟ ਸੱਚ ਹੈ, ਕਿਉਂਕਿ ਮੈਂ ਚੀਜ਼ਾਂ ਹੰਢਾਈਆਂ। ਮਾਂ ਨੂੰ ਐਂ ਹੁੰਦਾ ਮੈਂ ਮਰ ਜਾਂ, ਮੇਰੇ ਬੱਚੇ ਨੂੰ ਕੁਛ ਨਾ ਹੋਵੇ। ਤਾਂ ਉਹ ਹੋਣੀ ਸੋਹਣੀ ਕੁੜੀ ਦਾ ਰੂਪ ਧਾਰ ਕੇ ਅਤੇ ਰਸਤੇ 'ਚ ਖੜ੍ਹ ਜਾਂਦੀ ਹੈ, ਅਤੇ ਉਹਦਾ ਮੁੰਡਾ ਹਲ ਵਾਹ ਕੇ ਖੇਤੋਂ ਆਈ ਜਾਂਦਾ ਹੁੰਦਾ, ਜਿਹੜੀ ਮਾਂ ਨਾਲ ਉਹਦੀ ਜਿਰ੍ਹਾ ਹੁੰਦੀ ਹੁੰਦੀ ਹੈ ਹੋਣੀ ਦੀ। ਅਤੇ ਉਹ ਹੋਣੀ ਰੱਜ ਕੇ ਸੈਲ ਸੀ, ਅਤੇ ਉਹ ਖੜ੍ਹ ਕੇ ਕਹਿੰਦਾ ਵੀ ਕਾਸ਼, ਕਹਿੰਦਾ ਵੀ ਇੰਨੀ ਸੁੰਦਰ ਕੁੜੀ ਮੈਨੂੰ ਮਿਲੇ, ਮੈਂ ਤਾਂ ਉਹਦੇ ਨਾਲ ਵਿਆਹ ਕਰਾ ਲਾਂ। ਉਹ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਵਾ ਲੂੰਗੀ, ਤੈਨੂੰ ਮੈਂ ਹੀ ਮਿਲ ਜੂੰਗੀ, ਅਤੇ ਪਰ ਮੇਰੀ ਇੱਕ ਸ਼ਰਤ ਹੈ, ਜੇ ਪੂਰੀ ਕਰ ਦੇਂਗਾ ਮੈਂ ਤੇਰੇ ਨਾਲ ਵਿਆਹ ਕਰਾ ਲੂੰ। ਉਹ ਕਹਿੰਦਾ ਮੈਂ ਤੇਰੀ ਸਾਰੀਆਂ ਸ਼ਰਤਾਂ ਪੂਰਨ ਨੂੰ ਤਿਆਰ ਹਾਂ, ਪਰ ਕਹਿੰਦੀ ਮੇਰੀ ਇੱਕ ਸ਼ਰਤ ਮੰਨ ਲਾ। ਉਹ ਕਹਿੰਦਾ ਕੀ ਸ਼ਰਤ ਹੈ ਤੇਰੀ, ਜੇ ਤੇਰੀ ਮੈਂ ਹਰ ਇੱਕ ਸ਼ਰਤ ਮੰਨੂ, ਤੂੰ ਮੇਰੇ ਨਾਲ ਵਿਆਹ ਕਰਾ ਲਾ। ਉਹ ਕਹਿੰਦੀ ਤੂੰ ਐਂ ਕਰ ਵੀ ਤੂੰ ਆਪਦੀ ਮਾਂ ਦਾ ਦਿਲ ਕੱਢ ਕੇ ਲਿਆ। ਕਹਿੰਦਾ ਦਿਲ? ਕਹਿੰਦੀ ਹਾਂ, ਵੀ ਮੈਂ ਤੇਰੀ ਮਾਂ ਦਾ, ਕਹਿੰਦੀ ਮੈਨੂੰ ਨਾ ਕਿ ਵੀ ਸਰਾਪ ਮਿਲਿਆ ਹੋਇਆ ਵੀ ਜਿੰਨਾ ਚਿਰ ਮੈਂ ਕਿਸੇ ਜਿਹਦੇ ਨਾਲ ਮੇਰਾ ਵਿਆਹ ਹੋਊਗਾ ਕਿ ਉਹਦੀ ਮਾਂ ਦਾ ਜਿੰਨਾ ਚਿਰ ਮੈਂ ਦਿਲ ਨਹੀਂ ਖਾਂਦੀ ਅਤੇ ਮੇਰੀ ਉਮਰ ਨਹੀਂ ਵੱਧਦੀ, ਕਿ ਨਹੀਂ ਮੈਂ ਮਰ ਜਾਣਾ। ਹੋਣੀ ਹੋਣੀ ਨੇ ਬਾਹਲਾ ਸੋਹਣਾ ਰੂਪ ਧਾਰਿਆ। ਜੇ ਮੈਂ ਤੇਰੀ ਮਾਂ ਦਾ ਦਿਲ ਨਾ ਖਾਧਾ, ਕਹਿੰਦੀ ਮੇਰੀ ਮੌਤ ਹੋ ਜੂ, ਵਿਆਹ ਤਾਂ ਮੈਂ ਤੇਰੇ ਨਾਲ ਕਰਾ ਲਾਂ, ਪਰ ਮੈਨੂੰ ਤੇਰੀ ਮਾਂ ਦਾ ਦਿਲ ਖਾਣਾ ਪਊਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਤੈਨੂੰ ਮੇਰੀ ਮਾਂ ਦਾ ਦਿਲ ਲਿਆ ਦਿੰਦਾ, ਪਰ ਵਿਆਹ ਮੇਰੇ ਨਾਲ ਕਰਵਾ ਲਈ। ਕਹਿੰਦੀ ਠੀਕ ਆ। ਉਹ ਘਰੇ ਗਿਆ, ਉਹਨੇ ਚੱਕੀ ਛੁਰੀ, ਆਪਦੀ ਮਾਂ ਦੇ ਨੇੜੇ ਹੋ ਗਿਆ। ਉਹ ਕਹਿੰਦੀ ਪੁੱਤ ਕੀ ਹੋ ਗਿਆ ਵੀ ਤੂੰ ਛੁਰੀ ਲੈ ਕੇ ਮੇਰੇ ਨੇੜੇ ਹੋ ਗਿਆ? ਉਹ ਕਹਿੰਦਾ ਮਾਂ ਰਾਜੀ ਰਹਿ ਗੁੱਸੇ ਰਹਿ, ਵੀ ਇੱਕ ਬਾਹਲੀ ਸੋਹਣੀ ਕੁੜੀ ਹੈ ਅਤੇ ਉਹ ਆਪਦੀ ਸੱਸ ਦਾ ਜੇ ਦਿਲ ਖਾਊਗੀ ਤਾਂ ਫਿਰ ਉਹ ਜਿਉਂਦੀ ਰਹਿ ਸਕਦੀ ਆ, ਅਤੇ ਜੇ ਮਾਂ ਉਹਨੂੰ ਕੁਛ ਹੋ ਗਿਆ ਤਾਂ ਤੇਰਾ ਪੁੱਤ ਮਰ ਜੂਗਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ। ਉਹ ਕਹਿੰਦੀ ਐਂ ਕਰ ਪੁੱਤ, ਪਹਿਲਾਂ ਤੂੰ ਰੋਟੀ ਖਾ ਲਾ, ਤੂੰ ਭੁੱਖਾ ਗਾ, ਆਇਆਂਗਾ ਫੇਰ ਜਾਏਗਾ, ਤੂੰ ਰੋਟੀ ਖਾ ਲਾ ਪੁੱਤ ਬਣ ਕੇ, ਦਿਲ ਮੈਂ ਤੈਨੂੰ ਆਪਦਾ ਦੇ ਦੂੰ ਕੱਢ ਕੇ, ਮੈਨੂੰ ਮੇਰਾ ਪੁੱਤ ਜਿਉਂਦਾ ਚਾਹੀਦਾ। ਕੋਈ ਨਹੀਂ ਪੁੱਤ, ਜੇ ਮੇਰੇ ਦਿਲ ਨਾਲ ਤੈਨੂੰ ਜ਼ਿੰਦਗੀ ਮਿਲਦੀ ਆ ਕੋਈ ਗੱਲ ਨਹੀਂ, ਪਰ ਤੂੰ ਮਰੀ ਨਾ।
ਉਹਨੇ ਕੀ ਕੀਤਾ ਭਾਈ, ਉਹਨੇ ਜਰਕ ਜਰਕ ਰੋਟੀ ਖਾਧੀ। ਉਹ ਮਾਂ ਨੇ ਰੋਟੀ ਖਵਾਈ ਵੀ ਮੇਰਾ ਪੁੱਤ ਭੁੱਖਾ ਆਇਆ, ਫੇਰ ਮੁੜੂਗਾ, ਵੀ ਮੈਂ ਤਾਂ ਮਰ ਜੂੰਗੀ, ਮੇਰੇ ਤਾਂ ਛੁਰਾ ਮਾਰੂਗਾ, ਮੈਂ ਤਾਂ ਮਰ ਜੂੰਗੀ ਤੇ ਮੇਰਾ ਪੁੱਤ ਨਾ ਭੁੱਖਾ ਰਹਿ ਜੇ। ਦੇਖੋ ਮਾਂ ਦੀ ਮਮਤਾ। ਉਹਨੇ ਭਾਈ ਉਹਦਾ ਕਹਿੰਦੇ ਵੀ ਛੁਰਾ ਕੱਢਿਆ, ਉਹਨੇ ਆਪਦੀ ਮਾਂ ਦੇ ਮਾਰਿਆ ਛਾਤੀ 'ਚ ਤੇ ਦਿਲ ਕੱਢ ਕੇ ਹੋਣੀ ਕੋਲੇ ਲੈ ਚੱਲਿਆ। ਉਹ ਹੋਣੀ ਸੀ, ਕੁੜੀ ਨਹੀਂ ਸੀ, ਹੋਣੀ ਸੀ। ਇੱਕ ਪਤਾ ਨਹੀਂ ਕਥਾ ਵੀ ਕਰ ਦਿੰਦੇ ਬਾਬੇ ਸ਼ਾਇਦ ਐਂ ਆ ਕਿ ਮੈਂ ਵਿਆਹ ਉਹਦੇ ਨਾਲ ਕਰਵਾਵਾਂ ਜੋ ਮਾਂ ਦਾ ਲਿਆਵੇ ਦਿਲ ਕੱਢ ਕੇ। ਵੀ ਸ਼ਾਇਦ ਇਹ 'ਤੇ ਇੱਕ ਕਥਾ ਜਿਹੀ ਵੀ ਹੈ ਵੀ ਅਸੀਂ ਛੋਟੇ ਛੋਟੇ ਹੁੰਦੇ ਨੇ ਇਹ ਚੀਜ਼ਾਂ ਸੁਣੀਆਂ, ਹੁਣ ਤਾਂ ਕੋਈ ਸੁਣਾਉਂਦੇ ਹੀ ਨਹੀਂ ਇਹ ਚੀਜ਼ਾਂ। ਉਦੋਂ ਸਾਡੇ ਡੇਰੇ 'ਚ ਇਹ ਚੀਜ਼ਾਂ ਸੁਣਾਉਂਦੇ ਹੁੰਦੇ। ਉਹ ਹੋਣੀ ਨੇ, ਉਹ ਥੋੜ੍ਹੀ ਜਿਹੀ ਦੂਰ ਰਹਿ ਗਈ ਹੋਣੀ, ਐਂ ਖੜ੍ਹੀ ਸੀ ਅਤੇ ਉਹ ਰਸਤੇ 'ਚ ਪੱਥਰ ਆ ਗਿਆ। ਉਹ ਪੱਥਰ ਦੇ ਵਿੱਚੋਂ ਅੜਕ ਕੇ ਮੁੰਡਾ ਡਿੱਗ ਪਿਆ, ਮਾਂ ਦਾ ਦਿਲ ਲੈ ਕੇ ਮੁੰਡਾ ਡਿੱਗ ਪਿਆ। ਜਦੋਂ ਡਿੱਗਿਆ ਤੇ ਮਾਂ ਦੇ ਮਰੀ ਮਰੇ ਦਿਲ 'ਚੋਂ ਆਵਾਜ਼ ਆਈ। ਦੇਖੋ ਮਾਂ ਦੀ ਮਮਤਾ, ਦਿਲ 'ਚੋਂ ਆਵਾਜ਼ ਆਈ, ਕਹਿੰਦੀ ਪੁੱਤ ਤੇਰੇ ਸੱਟ ਤਾਂ ਨਹੀਂ ਵੱਜੀ? ਮਤਲਬ ਸਮਝ ਗਏ ਤੁਸੀਂ ਵੀ ਉਹਦੇ ਹੱਥ 'ਚ ਦਿਲ ਸੀ ਮਾਤਾ, ਉਹ ਡਿੱਗਿਆ, ਮਾਂ ਦਾ ਦਿਲ ਵੀ ਨਾਲ ਡਿੱਗ ਪਿਆ ਤੇ ਦਿਲ 'ਚੋਂ ਆਵਾਜ਼ ਆਈ, ਪੁੱਤ ਤੇਰੇ ਸੱਟ ਤਾਂ ਨਹੀਂ ਵੱਜੀ? ਤੇ ਉਹ ਜਿਹੜੀ ਹੋਣੀ ਸੀ ਉਹ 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 ਖੂਬ ਹੱਸੀ, ਖੂਬ ਹੱਸੀ। ਹੱਸ ਕੇ ਕਹਿੰਦੀ ਉਹਨੂੰ, ਕਹਿੰਦੀ ਹੈ ਕਿ ਮੈਂ ਤਾਂ ਹੋਣੀ ਆ, ਕਹਿੰਦੀ ਮੇਰਾ ਨਾਂ ਤਾਂ ਮੌਤ ਹੈ, ਮੈਂ ਤਾਂ ਤੇਰੀ ਮਾਂ ਦੀ ਮੌਤ ਸੀ। ਕਹਿੰਦੀ ਤੇ ਕਹਿੰਦੀ ਮੈਂ ਕਲੰਕਿਤ ਕਰਨਾ ਚਾਹੁੰਦੀ ਸੀ ਮਾਂ ਬੱਚਿਆਂ ਦਾ ਰਿਸ਼ਤਾ, ਪਰ ਮੈਂ ਕਰ ਨਹੀਂ ਸਕੀ। ਕਹਿੰਦੀ ਵੀ ਮੈਂ ਮਾਂ ਦੀ ਮਮਤਾ ਅੱਗੇ ਹਾਰ ਗਈ, ਮੈਂ ਕਲੰਕਿਤ ਕਰਨਾ ਚਾਹੁੰਦੀ ਸੀ ਵੀ ਮਾਂ ਮਾਂ ਦੀ ਮਮਤਾ ਵਿਕ ਜਾਂਦੀ ਹੈ, ਪਰ ਇਹਦੀ ਮਾਂ ਵੇਖ, ਕਹਿੰਦੀ ਤੇਰੀ ਮਾਂ ਦੇ ਮਰੀ ਦੇ ਦਿਲ ਚੋਂ ਵੀ ਨਿਕਲਿਆ, ਮੇਰੇ ਪੁੱਤ ਦੇ ਸੱਟ ਤਾਂ ਨਹੀਂ ਵੱਜੀ? ਤੂੰ ਕਿੱਡਾ ਮੂਰਖ ਤੇ ਕਿੱਡਾ ਪਾਗਲ ਬੰਦਾ, ਕਹਿੰਦੀ ਜਿਹਨੇ ਤੂੰ ਮੇਰੀ ਖਾਤਰ, ਇੱਕ ਕੁੜੀ ਖਾਤਰ, ਕਹਿੰਦੀ ਆਪਦੀ ਮਾਂ ਦਾ ਦਿਲ ਕੱਢ ਲਿਆਂਦਾ। ਉਹ ਕੁੜੀ ਤੇਰੇ ਤੇ ਹੱਸ ਰਹੀ ਹੈ ਤੇ ਤੇਰੀ ਮਾਂ ਦੇ ਕਹਿੰਦੀ ਦਿਲ ਚੋਂ ਆਵਾਜ਼ਾਂ ਆ ਰਹੀਆਂ, ਪੁੱਤ ਤੇਰੇ ਸੱਟ ਤਾਂ ਨਹੀਂ ਵੱਜੀ, ਸੱਟ ਤਾਂ ਨਹੀਂ ਵੱਜੀ? ਉਹ ਹੋਣੀ ਕਹਿੰਦੀ ਜੇ ਤੂੰ ਆਪਦੇ ਮਾਂ ਦਾ ਨਹੀਂ ਬਣ ਸਕਿਆ, ਮੇਰਾ ਕਿੱਥੋਂ ਬਣ ਜਾਂਦਾ? ਸੋ ਇਹ ਇਹ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਵੀ ਜਿਹੜੀ ਮਾਂ ਹੁੰਦੀ ਹੈ, ਉਹ ਮਾਂ ਬੱਚੇ ਲਈ ਜਾਨ ਦੇ ਜਾਂਦੀ ਹੈ, ਪਰ ਉਹਦੀ ਮਮਤਾ ਘਟਦੀ ਨਹੀਂ। ਠੀਕ ਹੈ, ਕੋਈ ਸੌ 'ਚੋਂ ਹੋਣਗੀਆਂ ਐਸੀਆਂ ਕੁਛ ਕੁ ਮਾਵਾਂ ਜਿਨ੍ਹਾਂ ਨੂੰ ਕੋਈ ਪਿਛਲੇ ਜਨਮ ਦੇ ਵੱਟੇ ਲੱਗੇ ਹੋਏ ਆ ਵੀ ਉਹ ਮਾਤਾ ਤੋਂ ਕੁਮਾਤਾ ਬਣ ਜਾਂਦੀਆਂ ਹਨਾ। ਪਰ ਮੈਂ ਨਹੀਂ ਮੰਨਦੀ, ਮੈਂ ਕਹਿੰਦੀ ਹਾਂ ਵੀ ਮਾਂ ਦਾ ਰਿਸ਼ਤਾ ਸਭ ਤੋਂ ਉੱਚਾ ਤੇ ਸੁੱਚਾ ਤੇ ਪਵਿੱਤਰ ਹੈ। ਮੈਂ ਕਹਿੰਦੀ ਹਾਂ ਜਿੱਥੇ ਮਾਂ ਬੱਚਿਆਂ ਲਈ ਸਟੈਂਡ ਲੈਂਦੀ ਆ, ਕੋਈ ਨਹੀਂ ਲੈਂਦਾ, ਕਿਉਂਕਿ ਇਹ ਚੀਜ਼ਾਂ ਮੈਂ ਹੰਢਾ ਚੁੱਕੀ ਹਾਂ। ਮੇਰੇ ਬੱਚਿਆਂ 'ਤੇ ਮਾੜੀ ਜਿਹੀ ਬਿਪਤਾ ਆ ਜੇ, ਮੈਨੂੰ ਐਂ ਹੁੰਦਾ ਵੀ ਮੇਰਾ ਚਾਹੇ ਸਾਰਾ ਕੁਛ ਵਿਕ ਜੇ, ਚਾਹੇ ਮੈਂ ਮਰ ਜਾਂ, ਪਰ ਮੇਰੇ ਬੱਚੇ ਤਕਲੀਫ 'ਚ ਨਹੀਂ ਰਹਿਣੇ ਚਾਹੀਦੇ। ਮੈਂ ਆਪਦੀਆਂ ਬਿਮਾਰੀਆਂ ਨੂੰ ਕਦੇ ਲੈ ਕੇ ਟੈਨਸ਼ਨ ਨਹੀਂ ਕੀਤੀ। ਮੈਂ ਵਾਧੂ ਬਿਮਾਰ ਹੋਈ ਹਾਂ, ਬਹੁਤ ਤਕਲੀਫਾਂ ਕੱਟੀਆਂ, ਬਹੁਤ ਵਾਰੀ ਭੁੱਖੀ ਵੀ ਪਈ ਹੋਊਂਗੀ, ਪਰ ਜੇ ਮੇਰਾ ਜਵਾਕ ਕੋਈ ਮੈਨੂੰ ਕਹਦੇ ਮੈਨੂੰ ਬੁਖਾਰ ਆ, ਸਿਰ ਦੁਖਦਾ, ਮੇਰੇ ਹੁਣ ਵੀ ਬਾਤ ਹੀ ਬਣ ਜਾਂਦੀ ਵੀ ਇਹਨਾਂ ਦਾ ਸਿਰ ਕਿਉਂ ਦੁਖਦਾ। ਫਿਰ ਮੈਨੂੰ ਐਂ ਹੁੰਦਾ ਵੀ ਮੈਂ ਇੱਥੋਂ ਕਿਹੜੀ ਦਵਾਈ ਲਿਆਵਾਂ। ਸੋ ਪਲੀਜ਼ ਬੱਚਿਓ, ਰਿਕੁਐਸਟ, ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ। ਮਾਂ ਬਾਪ ਤੁਹਾਡੇ ਲਈ ਬਹੁਤ ਕੁਛ ਕਰਦੇ ਆ, ਉਹਨਾਂ ਨੇ ਸਾਰੀ ਜ਼ਿੰਦਗੀ ਸਮਝੌਤੇ ਕੀਤੇ ਹੁੰਦੇ ਅਤੇ ਤੁਸੀਂ ਐਂਡ 'ਤੇ ਕਹਿ ਦਿੰਦੇ ਹੋ ਨਾ ਕਰਦੇ, ਅਸੀਂ ਕਿਹੜਾ ਤੁਹਾਨੂੰ ਕਿਹਾ ਸੀ। ਸੋ ਬੱਚਿਓ, ਕਹਿੰਦਾ ਕੋਈ ਕਿਸੇ ਨੂੰ ਨਹੀਂ ਹੁੰਦਾ, ਉਹ ਮਜਬੂਰੀਆਂ ਹੁੰਦੀਆਂ। ਕੱਲ੍ਹ ਨੂੰ ਤੁਸੀਂ ਵੀ ਮਾਂ ਬਾਪ ਬਣੋਗੇ, ਤੁਹਾਡੀਆਂ ਵੀ ਮਜਬੂਰੀਆਂ ਬਣ ਜਾਣਗੀਆਂ, ਤੁਸੀਂ ਵੀ ਆਪਣੇ ਬੱਚਿਆਂ ਲਈ ਕੁਛ ਸੰਘਰਸ਼ ਕਰੋਗੇ, ਹੈ ਨਾ। ਇਹ ਇਹ ਪੀੜ੍ਹੀ ਦਰ ਪੀੜ੍ਹੀ ਤੁਰੀਆਂ ਆਉਂਦੀਆਂ ਗੱਲਾਂ। ਮੇਰੀ ਵੀਡੀਓ ਵੱਡੀ ਹੋ ਰਹੀ ਹੈ, ਗੱਲਾਂ ਕਰਨ ਨੂੰ ਬਹੁਤ ਜੀ ਕਰਦਾ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਮਾਂ ਬਾਪ ਦੀਆਂ ਭਾਵਨਾਵਾਂ ਦੀ ਕਦਰ ਕਰਿਆ ਕਰੋ। ਉਹਨਾਂ ਨੇ ਤੁਹਾਡੇ ਲਈ ਨਾ ਰਾਤਾਂ ਜਾਗ ਜਾਗ ਕੱਟੀਆਂ ਹੁੰਦੀਆਂ, ਸੋਨੂੰ ਕਾਮਯਾਬ ਦੇਖਣ ਲਈ ਵਿਚਾਰੇ ਹਰ ਇੱਕ ਗੁਰੂ ਘਰ ਜਾ ਕੇ ਆਪਣੇ ਲਈ ਕੁਛ ਨਹੀਂ ਮੰਗਦੇ, ਤੁਹਾਡੇ ਲਈ ਮੰਗਦੇ ਆ। ਮਨ 'ਚ ਬਸ ਬੱਚਿਆਂ ਲਈ ਚੜ੍ਹ ਜਾਂਦਾ, ਮੇਰੇ ਬੱਚਿਆਂ ਨੂੰ ਰੱਬਾ ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ, ਹੈ ਨਾ। ਸੋ ਸੋਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਮੈਂ ਤੁਹਾਡੇ ਨਾਲ ਜੁੜਨਾ ਚਾਹੁੰਦੀ ਹਾਂ, ਪਲੀਜ਼ ਮੇਰੀ ਹੈਲਪ ਕਰੋ। ਮੈਂ ਤੁਹਾਡੇ ਨਾਲ ਜੁੜ ਕੇ ਆਪਣੇ ਦਿਲ ਦੀਆਂ ਗੱਲਾਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੀ ਹਾਂ। ਮੈਨੂੰ ਵਧੀਆ ਲੱਗਦਾ ਤੁਹਾਡੇ ਨਾਲ ਗੱਲਾਂ ਕਰਨੀਆਂ। ਮੇਰੀ ਜ਼ਿੰਦਗੀ ਵਿੱਚ ਵੀ ਵੀ ਬਹੁਤ ਦੁੱਖ ਹੈ, ਅਫਸੋਸ ਹੈ, ਮੇਰੇ ਨਾਲ ਵੀ ਬਹੁਤ ਫਰੋਡ ਹੋਇਆ, ਧੋਖੇ ਹੋਏ ਆ। ਮੇਰੇ ਨਾਲ ਉਹਨਾਂ ਨੇ ਵੀ ਧੋਖੇ ਕੀਤੇ ਆ ਜਿਨ੍ਹਾਂ ਨੂੰ ਮੈਂ ਪਲਕਾਂ 'ਤੇ ਬਿਠਾ ਕੇ ਰੱਖਿਆ ਸੀ, ਉਹ ਬੰਦਿਆਂ ਨੇ ਵੀ ਮੈਨੂੰ ਥੱਲੇ ਸੁੱਟਿਆ। ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਬੰਦਿਆਂ ਨੂੰ ਮੈਂ ਦਿਲੋਂ ਰਿਸਪੈਕਟ ਦਿੱਤੀ ਸੀ, ਹੈ ਨਾ, ਉਹ ਬੰਦਿਆਂ ਨੇ ਵੀ ਮੈਨੂੰ ਥੱਲੇ ਸੁੱਟਣ 'ਚ ਕੋਈ ਕਸਰ ਨਹੀਂ ਛੱਡੀ। ਸਭ ਤੋਂ ਬੁਰੀ ਚੀਜ਼ ਹੁੰਦੀ ਹੈ ਵੀਰੇ ਵਿਸ਼ਵਾਸਘਾਤ। ਜਦੋਂ ਤੁਸੀਂ ਕਿਸੇ 'ਤੇ ਲੱਖਾਂ ਦਾ ਵਿਸ਼ਵਾਸ ਕਰ ਲੈਂਦੇ ਹੋ ਅਤੇ ਉਹ ਬੰਦੇ ਤੁਹਾਡੀ ਵਿਸ਼ਵਾਸ ਤੋੜ ਦਿੰਦੇ ਆ। ਖਾਸ ਕਰਕੇ ਜਿਹੜੇ ਬੰਦੇ ਕਸਮਾਂ ਖਾ ਕੇ ਤੁਹਾਡਾ ਵਿਸ਼ਵਾਸ ਤੋੜਦੇ ਆ, ਉਹ ਕਿਸੇ ਜੋਗਰੇ ਨਹੀਂ ਹੁੰਦੇ। ਮੈਂ ਕਹਿੰਦੀ ਉਦੋਂ ਘਟੀਆ ਇਨਸਾਨ ਕੋਈ ਹੋ ਨਹੀਂ ਸਕਦਾ ਜਿਹੜਾ ਗੁਰੂ ਮਹਾਰਾਜ ਦੀ ਕਸਮ ਖਾ ਕੇ ਤੇ ਮੁੱਕਰ ਜਾਂਦਾ, ਝੂਠੀਆਂ ਸਹੁੰਆਂ ਖਾਂਦਾ, ਆਪਣੇ ਆਪ ਨੂੰ ਸੱਚਾ ਕਹਿੰਦਾ। ਮੈਂ ਕਹਿੰਦੀ ਹਾਂ ਵੀਰੇ, ਇਦੋਂ ਵੱਡਾ ਕੋਈ ਪਾਪੀ ਨਹੀਂ ਹੋ ਸਕਦਾ। ਜਿਹੜਾ ਗੁਰੂ ਮਹਾਰਾਜ ਤੋਂ ਨਹੀਂ ਡਰਦਾ, ਉਹ ਕੀਹਤੋਂ ਡਰੂਗਾ? ਮੈਂ ਆਪ ਅੱਖੀਂ ਦੇਖ ਚੁੱਕੀ ਹਾਂ ਵੀ ਮੇਰੇ ਸਾਹਮਣੇ ਗੁਰੂਆਂ ਦੀਆਂ ਸਹੁੰਆਂ ਖਾਧੀਆਂ ਗਈਆਂ, ਤਖਤਾਂ ਦੀਆਂ ਸਹੁੰਆਂ ਖਾਧੀਆਂ ਗਈਆਂ, ਮੁੱਕਰ ਜਾਂਦੇ ਆ ਜੀ। ਕੀ ਕਰੋਗੇ? ਰੱਬ ਤੋਂ ਹੀ ਡਰਦੇ ਹੋ, ਫਿਰ ਕਿੱਥੋਂ ਡਰਨਗੇ? ਪਰ ਇਹ ਗੱਲ ਸੱਚ ਹੈ, ਰੱਬ ਦੀ ਕਚਹਿਰੀ 'ਚ ਇਨਸਾਫ ਹੈਗਾ। ਜਿਹੜੇ ਝੂਠੀਆਂ ਖੋਹਾਂ ਸਹੁੰਆਂ ਖਾ ਕੇ ਵਾਅਦੇ ਤੋੜਦੇ ਆ, ਮੁੱਕਰਦੇ ਆ, ਉਹਨਾਂ ਨੂੰ ਭੁਗਤਣਾ ਪੈ ਰਿਹਾ, ਇਸੇ ਸੰਸਾਰ 'ਤੇ ਉਹ ਭੁਗਤ ਰਹੇ ਆ, ਮੇਰੇ ਅੱਖੀਂ ਭੁਗਤ ਰਹੇ ਆ। ਸੋ ਪਲੀਜ਼ ਕਦੇ ਵੀ ਕਿਸੇ ਦੀ ਜ਼ਿੰਦਗੀ ਨਾਲ ਮਜ਼ਾਕ ਨਾ ਕਰੋ, ਚਾਹੇ ਤੁਹਾਡਾ ਜੋ ਮਰਜ਼ੀ ਰਿਸ਼ਤਾ ਹੈ, ਚਾਹੇ ਤੁਹਾਡਾ ਚੰਗਾ ਰਿਸ਼ਤਾ ਜਾਂ ਮੰਦਾ ਰਿਸ਼ਤਾ, ਪਰ ਪਲੀਜ਼ ਕਿਸੇ ਨਾਲ ਖੇਡੋ ਨਾ, ਖੇਡਾਂ ਨਾ ਕਰੋ। ਜਿਹੜੀਆਂ ਤੁਸੀਂ ਕਿਸੇ ਨਾਲ ਖੇਡਾਂ ਖੇਡਦੇ ਹੋ ਨਾ, ਇਹ ਤੁਹਾਨੂੰ ਇੱਕ ਦਿਨ ਦੇਣੀਆਂ ਪੈ ਜਾਣਗੀਆਂ। ਇਹ ਯਾਦ ਰੱਖਿਓ ਮੇਰੀ ਗੱਲ, ਕਿਉਂਕਿ ਰੱਬ ਜਦੋਂ ਵਾਹਿਗੁਰੂ ਇਨਸਾਫ ਕਰਦਾ ਨਾ, ਫਿਰ ਸੋਥੋਂ ਝੱਲਿਆ ਨਹੀਂ ਜਾਂਦਾ, ਉਹਦਾ ਇਨਸਾਫ ਬਹੁਤ ਤਕੜਾ ਹੁੰਦਾ। ਸੋ ਅਕਾਲ ਪੁਰਖ ਵਾਹਿਗੁਰੂ ਦੀ ਮਾਰ ਤੋਂ ਡਰ ਕੇ ਰਿਹਾ ਕਰੋ। ਉਹਦੀ ਜਿਹੜੀ ਮਾਰ ਵੱਜਦੀ ਹੈ ਨਾ ਪਰਮਾਤਮਾ ਦੀ, ਉਹ ਦਿਸਦੀ ਨਹੀਂ, ਪਰ ਤੁਹਾਨੂੰ ਦਿਸਣੋਂ ਜ਼ਰੂਰ ਹਟਾ ਆਉਂਦੀ ਜਦੋਂ ਉਹਦੀਆਂ ਪੈਂਦੀਆਂ। ਹਾਂ, ਮੈਂ ਅੱਜ ਵੀ ਤੁਹਾਨੂੰ ਕਹਿਣੀ ਆ ਵੀ ਜਿਨ੍ਹਾਂ ਨੇ ਮੇਰੇ ਨਾਲ ਧੋਖੇ ਕੀਤੇ ਆ, ਫਰਾਡ ਕੀਤੇ ਆ, ਮੇਰਾ ਵਿਸ਼ਵਾਸ ਤੋੜਿਆ, ਵਿਸ਼ਵਾਸਘਾਤ ਕੀਤਾ, ਮੇਰੀ ਪਿੱਠ 'ਤੇ ਵਾਰ ਕੀਤੇ ਆ, ਮੇਰੇ ਨਾਲ ਮਤਲਬ ਸੌਹਾਂ ਪਾ ਕੇ ਗੁਰੂ ਘਰਾਂ ਦੇ ਵਿੱਚ ਤੋੜੀਆਂ, ਤੁਹਾਨੂੰ ਮੈਂ ਸਜ਼ਾ ਵੀ ਮਿਲਦੀ ਦਿਖਾਉਂਗੀ ਉਹਨਾਂ ਨੂੰ। ਸੋ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵੀਰੇ ਅਤੇ ਰਹਾਂਗੇ। ਆਪਾਂ ਵਾਹਿਗੁਰੂ ਦੇ ਭਾਣੇ 'ਚ ਰਹਿਣ ਵਾਲੇ ਬੰਦੇ ਹਾਂ, ਰਵਾਂਗੇ। ਸੋ ਜੋ ਆਪਣੇ ਨਾਲ ਕਰਨਗੇ ਸੋ ਭਰਨਗੇ, ਆਪਾਂ ਨਹੀਂ ਪਰੇਸ਼ਾਨ ਹੋਣਾ, ਆਪਣਾ ਵਾਹਿਗੁਰੂ ਆਪਣੇ ਨਾਲ ਹੈ, ਆਪਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਆਪਾਂ ਮੇਰੀ, ਮੇਰੇ ਵਾਹਿਗੁਰੂ ਦੀ ਅਤੇ ਮੇਰੇ ਸਮੇਂ ਦੀ ਕਦਰ ਕਰਦੇ ਹਾਂ। ਆਪਾਂ ਚੌਥੇ ਬੰਦੇ ਨੂੰ ਨਹੀਂ ਜਾਣਦੇ ਵੀਰੇ ਕੌਣ।
ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲੀ ਕਲਾ ਰੱਖੇ ਵੀਰੇ। ਮੈਂ ਕੋਸ਼ਿਸ਼ ਕਰਿਆ ਕਰੂੰਗੀ ਆਏ ਸੰਡੇ ਸ਼ਾਮ ਨੂੰ ਸੱਤ ਪੀ ਐਮ ਤੇ ਕੋਸ਼ਿਸ਼ ਕਰਿਆ ਕਰੂੰਗੀ ਵੀ ਮੈਂ ਲਾਈਵ ਹੋਇਆ ਕਰਾਂ। ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ ਹੁੰਦੀਆਂ, ਮੇਰਾ ਦਿਲ ਕਰਦਾ ਤੁਹਾਡੇ ਨਾਲ ਗੱਲਾਂ ਕਰਨ ਨੂੰ। ਮੇਰੀ ਜੋ ਵੀ ਲਾਈਫ ਹੈ ਜਿੰਨੀ ਕੁ ਬਚੀ ਹੈ, ਮੈਂ ਤੁਹਾਡੇ ਨਾਲ ਸਪੈਂਡ ਕਰਨਾ ਚਾਹੁੰਦੀ ਹਾਂ। ਪਲੀਜ਼ ਤੁਸੀਂ ਮੇਰੀ ਫੈਮਿਲੀ ਹੋ, ਤੁਸੀਂ ਮੇਰਾ ਸਹਾਰਾ, ਮੇਰਾ ਦਰਦ ਵੀ ਤੁਸੀਂ ਪਛਾਣਨਾ। ਪਲੀਜ਼ ਜੋ ਮੇਰੇ ਭੈਣ ਭਰਾ ਮੇਰੇ ਨਾਲ ਦਿਲੋਂ ਜੁੜੇ ਹੋਏ, ਮੈਂ ਉਹਨਾਂ ਦੀ ਬਹੁਤ ਕਦਰ ਕਰਦੀ ਹਾਂ ਅਤੇ ਗੁਰੂ ਰਾਮਦਾਸ ਅੱਗੇ ਅਰਦਾਸ ਵੀ ਕਰਦੀ ਹਾਂ ਵੀ ਮਾਲਕਾ ਮੇਰੇ ਭੈਣ ਭਰਾ ਸਦਾ ਖੁਸ਼ ਰਹਿਣ। ਮੇਰੀ ਤੁਸੀਂ ਭੈਣ ਹੋ, ਤੁਸੀਂ ਭਰਾ ਹੋ, ਬਾਕੀ ਰਿਸ਼ਤੇ ਮੇਰੇ ਖਤਮ ਹੈ। ਜਿਹੜੇ ਦੁਨੀਆ ਦੇ ਝੂਠੇ ਰਿਸ਼ਤੇ ਜੁੜਦੇ ਉਹ ਮੇਰੇ ਖਤਮ ਹੈ। ਤੁਸੀਂ ਮੇਰੀ ਫੈਮਿਲੀ ਹੋ, ਤੁਸੀਂ ਮੇਰਾ ਪਰਿਵਾਰ ਆ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।